ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਪਸ਼ੂ ਦਿਖਾਵਾਂਗੇ, ਦੋ ਝੋਟੀਆਂ ਤੇ ਦੋ ਹੀ ਵੜਾਂ ਵਾਂ।
ਦੋ ਜਰਸੀ ਗਾਵਾਂ।
ਤੇ ਆਪਾਂ ਪਹੁੰਚੇ ਹਾਂ ਵੀਰ ਹਰਪਾਲ ਸਿੰਘ ਹੁਣਾਂ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਆ ਜਾਓ।
ਆ ਗਏ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ।
ਤੇ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਆ ਜੀ, ਫੋਨ ਨੰਬਰ?
9914594925।
ਠੀਕ ਆ ਜੀ।
ਹਾਂਜੀ।
ਲਓ ਜੀ, ਜਰਸੀਆਂ ਦਾ ਜੋੜਾ।
ਇਹ ਜਰਸੀਆਂ ਮਾਵਾਂ ਧੀਆਂ ਹੀ ਜੱਗੇ ਵੀਰ।
ਅੱਛਾ ਜੀ।
ਵੀਰ ਬਾਹਰ ਚਲ ਗਿਆ ਹੈ ਤੇ ਉਹ ਆਂਦਾ ਜਦੋਂ ਵਹਿੜਾਂ ਦੇਣੀਆਂ ਤੈਨੂੰ ਦੇਣੀਆਂ।
ਠੀਕ ਆ। ਠੀਕ ਆ, ਠੀਕ ਆ ਜੀ।
ਹਾਂਜੀ। ਹਾਂਜੀ, ਇਹ ਮਾਵਾਂ ਧੀਆਂ ਹੀ ਆ।
ਠੀਕ ਆ, ਫਿਰ ਇੱਥੋਂ ਕਰ ਲਈਏ ਸ਼ੁਰੂਆਤ।
ਹਾਂ, ਇਹ ਤੋਂ ਬੈਠ ਤੋਂ ਕਰ ਲਓ।
ਦੱਸਿਓ ਬਾਈ ਫਿਰ ਕਿੰਨਵੇਂ ਸੂਆ ਸੂਈ ਆ?
ਇਹ ਪਹਿਲਾ ਸੂਆ ਸੂਈ ਆ, ਮੂੰਹ ਅਜੇ ਦੋ ਦੰਦ ਪਿਓਰ, ਮਗਰ ਵੀ ਵੱਛੀ ਜੀ।
ਅੱਛਾ ਜੀ। ਠੀਕ ਆ, ਲਓ ਜੀ, ਪਿੱਛੇ ਵੀ ਫੀਮੇਲ ਕਾਫ।
ਅੱਜ ਸੂਈ ਨੂੰ ਅੱਜ ਤੀਜਾ ਦਿਨ ਜੀ।
ਅੱਛਾ ਜੀ।
ਇਸ ਟਾਈਮ 14 ਅਜੇ 15 ਇੰਨੀ ਬੋਲੀ ਮੇਰੇ ਘਰੋਂ ਤਿਆਰ ਆ।
ਠੀਕ ਆ ਜੀ, ਖੋਲ ਦਿਓ ਬਾਈ ਜੀ ਫਿਰ, ਖੋਲ ਕੇ ਵਿਖਾਈਏ।
ਹਾਂ, ਲਓ ਵੀਰ ਜੀ,
ਲਓ ਜੀ, ਪਹਿਲਾ ਸੂਆ ਪਿਓਰ ਜਰਸੀ ਆ ਗਈ, ਚੈੱਕ ਕਰ ਸਕਦੇ ਤੁਸੀਂ ਫੇਸ ਕੁਆਲਿਟੀ।
ਬੜੀ ਡਿਮਾਂਡ ਹੀ ਜੱਗੇ ਵੀ ਲੋਕਾਂ ਦੇ ਵੀਰ ਭਰਾ ਜਰਸੀਆਂ ਲੈਣ ਦੀ।
ਹਾਂਜੀ ਹਾਂਜੀ ਹਾਂਜੀ। ਬਈ ਕਿੰਨਾ ਭਰ ਜੂ ਦੁੱਧ?
ਦੁੱਧ ਜੱਗੇ ਵੀ ਨੇ 17 18 17 18 ਪਹਿਲੇ ਸੂਏ ਕਰ ਜਾਣਾ। ਉਹ ਮਾਂ ਦਾ ਰਿਕਾਰਡ ਚੰਗਾ ਆਣਾ।
ਅੱਛਾ ਜੀ। ਠੀਕ ਆ।
ਹਾਂ,
ਲਓ ਜੀ, ਥਣਾਂ ਦਾ ਸਾਈਜ਼ ਕਿਹਾ ਵੀ ਜਿਹੜਾ ਚੰਗਾ ਆ ਗਿਆ ਵਾ ਤੇ ਐਨ ਪਿਓਰ ਪੰਜਾਬ ਵਾਲੀ ਆ ਗਈ ਆ ਜਰਸੀ। ਬਾਕੀ ਪਿੱਛੇ ਵੀ ਇਹਦੇ ਫੀਮੇਲ ਕਾਫ ਆ, ਉਹ ਵੀ ਜਰਸੀ ਦੇ ਵਿੱਚ ਹੀ ਆ ਗਿਆ। ਤੇ 16 ਤੋਂ 17 ਲੀਟਰ ਜਿਹੜਾ ਦੁੱਧ ਭਰੂਗੀ।
ਭਰ ਦੂ ਪਹਿਲੇ ਸੂਏ।
ਥਣ ਜਿਹੜਾ ਜਮਾਂ ਨੁਕਰਾਂ ਦੇ ਐਨ ਕੱਲਾ ਕੱਲਾ ਲੱਗਾ ਪਿਆ, ਚੈੱਕ ਕਰ ਸਕਦੇ ਤੁਸੀਂ, ਫੇਸ ਫੂਸ ਵੀ ਬਹੁਤ ਹੀ ਕਿਊਟ ਆ ਗਈ ਬਾਈ। ਇਹਦਾ ਮੁੱਲ ਫਿਰ?
ਮੁੱਲ ਜੱਗੇ ਵੀਰ ਜੀ ਜੇ ਕਰਨ ਨੂੰ ਕਰੀਏ 65,000 ਕਰ ਲੈਂਦੇ ਆ ਤੇ 60,000 ਦੇ ਦਾਂਗੇ ਜੱਗੇ ਵੀਰ।
ਹਾਂਜੀ, ਕਰ ਦਈਏ ਜਾਇਜ਼ ਜੀ, ਖੁੱਲੇ ਕਰ ਦਈਏ, ਦੱਸ ਦੋ ਹਾਂ ਹੀ।
ਕਰਾ ਲਓ ਜਿੰਨਾ ਕਰਾਉਣਾ। ਹਾਂ ਨਾ, 55 ਜੱਗੇ ਵੀਰ ਦੇ ਦਾਂਗੇ।
55 ਦੀ?
ਹਾਂਜੀ, ਕਰਾ ਲਓ।
ਹੋਰ ਕਰ ਦਈਏ, ਦੋ ਛੱਡ ਦਈਏ ਹੋਰ।
ਪੰਜ ਛੱਡੀ ਪੂਰੇ 50 ਦੀ, 2000
50 ਦੀ।
ਠੀਕ ਆ,
ਹੋਰ ਛੱਡਾਂਗੇ, 48,000 ਜੱਗੇ ਵੀਰ ਦਵਾਂਗੇ।
48।
ਠੀਕ ਆ, ਠੀਕ ਆ।
ਪਰ ਇੰਨੇ ਦੁੱਧ ਵਾਲੀ ਕੋਈ ਦਿੰਦਾ ਨਹੀਂ ਆ।
ਅੱਛਾ ਜੀ।
ਹਾਂ, ਮੰਨ ਲਓ ਵੀ ਇਸ ਟਾਈਮ 14 ਜੇ 15 ਬੋਲੀ ਤਿਆਰ ਜੇ ਤੇ ਜ਼ਿਆਦਾ ਨੂੰ ਸੋਇਆ ਸੂ ਮਗਰ ਵੱਛੀ ਜੇ।
ਠੀਕ ਆ, ਠੀਕ ਆ, ਠੀਕ ਆ।
ਮੰਨ ਲਓ ਵੀ 10 ਜੱਗੇ ਵੀਰ ਸੂਏ ਚੋਗੇ ਵੀ ਨਾ ਤਾਂ ਵੀ ਬੰਦਾ 50,000 ਵੜ ਸਕਦਾ।
ਲਓ ਜੀ। ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਹਾਂ, ਇਹ ਉਹਦੀ ਮਾਂ ਆ ਜੱਗੇ ਵੀਰ ਇਹਦੀ, ਤੇ ਇਹ ਤੀਸਰਾ ਸੂਆ ਸੂਣੀ ਜੇ, 24 ਕਿਲੋ 25 ਕਿਲੋ ਦੁੱਧ ਭਰਦੀ ਜੇ, ਅਜੇ ਹਫਤੇ ਦੀ ਕੱਚੀ ਜੇ।
ਬਾਈ ਦੂਜੇ ਨੰਬਰ ਤੇ। ਅੱਛਾ ਜੀ, ਠੀਕ ਆ। ਅੱਛਾ ਜੀ, ਠੀਕ ਆ,
ਆਹ ਥਾਣ ਭਾਂਡਾ ਦਿਖਾ ਦਿਓ ਅਜੇ,
ਠੀਕ ਆ, ਠੀਕ ਆ। ਲਓ ਜੀ, 24-25 ਲੀਟਰ ਦੁੱਧ ਭਰਦੀ ਤਾਂ ਜੇ ਹਫਤਾ ਇੱਕ ਖੜੂਗੀ ਇਹਦੇ ਥਣ ਥੁਣ ਸਪੈਸ਼ਲ ਲੱਗਾ, ਐਨ ਗੁਲਾਬੀ ਥਣ ਆ ਗਿਆ ਕਰਮ ਵਾਲੀ ਨੂੰ।
ਥਾਣ ਵੇਖੋ।
ਤੇ ਇਹ ਵੀ ਖੋਲ ਦਿਓ ਬਾਈ ਜੀ ਫਿਰ।
ਲਓ ਵੀਰ ਜੀ, ਜੇ ਮੰਨ ਲਓ ਮਾਂ ਚੰਗੀ ਹੈ ਤਾਂ ਧੀ ਨੇ ਵੀ ਚੰਗਾ ਹੀ ਦੁੱਧ ਦੇਣਾ।
ਬਿਲਕੁਲ ਬਿਲਕੁਲ ਜੀ।
ਬਿਲਕੁਲ ਜੀ, ਬਿਲਕੁਲ।
ਹਾਂ, ਇਹ ਵੀ ਪਿਓਰ ਜਰਸੀ ਜੇ।
ਕਰੋ ਜੀ, ਵੱਡੇ ਕੱਦ ਕਾਠ ਵਾਲੀ ਜਰਸੀ ਆ ਗਈ ਕਾਲੀ। 24 ਤੋਂ 25 ਲੀਟਰ ਜਿਹੜਾ ਦੁੱਧ ਪਿਛਲੇ ਸੂਏ ਭਰਿਆ ਵਾ ਤੇ ਥਣ ਥੁਣ ਇਹਨੂੰ ਵੀ ਬਹੁਤ ਹੀ ਸਪੈਸ਼ਲ ਲੱਗਾ ਪਿਆ ਵਾ, ਐਨ ਕੱਲਾ
ਪੰਜਾਬ ਵਾਲੀ ਜਰਸੀ।
ਆ ਹੈਗੀਆਂ ਠੰਡੀਆਂ ਧੀਰੀਆਂ ਜੀ, ਜਿੱਦਾਂ ਮਰਜ਼ੀ
ਕੱਲਾ ਥਣ।
ਲਓ।
ਕੋਈ।
ਕਰੋ ਜੀ ਚੈੱਕ, ਸੀਲੀਆਂ ਸੂਲੀਆਂ ਜਿਹੜੀਆਂ ਕਾਫੀ ਆ ਗਈਆਂ ਵਾ।
ਤੇ ਢਿੱਲਾਂ ਢੁੱਲਾਂ ਜਿਹੜੀਆਂ ਜੇ ਕਾਫੀ ਹਵਾਨੇ ਤੇ ਸੂਣ ਤੱਕ ਜਿਹੜਾ ਹਵਾਨਾ ਹੋਰ ਕਰਮ ਵਾਲੀ ਨੇ ਚੰਗਾ ਬਣਾ ਜਾਣਾ ਵਾ। ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ ਜੇ ਥਣਾਂ ਦਾ ਸਾਈਜ਼ ਗੈਪ।
ਜੱਗੇ ਵੀਰ, ਜਿਹੜੇ ਵੀਰ ਕੋਲ ਲਈਆਂ ਸੀ ਨਾ, ਉਹਦਾ ਚਲੋ ਕੰਮ ਬਾਹਰ ਦਾ ਹੋ ਗਿਆ ਸੀ।
ਹਾਂਜੀ। ਅੱਛਾ ਜੀ।
ਉਹ ਆਂਦਾ ਵੀ ਇਹਨਾਂ ਦੀ 5 5.5 ਫੈਟ ਆਉਂਦੀ ਆ ਐ ਬੈਠ ਦੀ।
ਠੀਕ ਆ, ਠੀਕ ਆ, ਠੀਕ ਆ ਜੀ।
ਹਾਂ,
ਤੇ ਇਹਦਾ ਬਾਈ ਮੁੱਲ ਫਿਰ?
ਮੁੱਲ ਜੱਗੇ ਵੀਰ ਦਾ 65,000 ਆ।
ਅੱਛਾ ਜੀ।
ਤੂੰ ਹੀ ਦੱਸ ਕਿੰਨੇ ਦੇਣੇ?
ਇਹ ਹਾਂ ਨਾ ਕਿੰਨੇ ਦੀ ਹਾਂ ਨਾ?
ਹਾਂਜੀ, ਪੂਰੇ 60 ਦੀ ਦੇਵਾਂਗੇ ਜੱਗੇ ਵੀਰ।
ਹੋਰ ਕਰ ਦਿਓ ਥੋੜੇ ਬਹੁਤੇ,
ਨਹੀਂ, ਥੋੜਾ ਬਹੁਤਾ ਆਪਣਾ ਤੈਨੂੰ ਪਤਾ 1500 ਦਾ ਹੁੰਦਾ
ਕਰ ਦਿਓ ਥੋੜਾ ਬਹੁਤਾ।
ਯਾਰ। ਜੱਗੇ ਵੀਰ, ਜਿਹੜੀ ਛੋੜ ਹੀ ਆਪਾਂ ਕਰਨੀ ਆ ਨਾ, ਪੂਰੇ 55,000 ਦੀ ਦਵਾਂਗੇ, ਪਰ ਇੰਨੇ ਦੀ ਕੋਈ ਦਊਗਾ ਨਾ ਆਪਾਂ ਨੂੰ।
ਹਾਂਜੀ। ਅੱਛਾ ਜੀ। ਠੀਕ ਆ, ਠੀਕ ਆ। ਲਓ ਵੀ 24-25 ਲੀਟਰ ਵਾਲੀ।
ਪਿਓਰ ਜਰਸੀਆਂ ਆ ਪੰਜਾਬ ਵਾਲੀਆਂ, ਪੂਰੇ ਪੰਜਾਬ ਵਾਲੀਆਂ।
ਠੀਕ
ਅੱਜ ਜੱਗੇ ਵੀਰ
ਠੀਕ ਜੀ।
ਆ, ਠੀਕ ਆ।
ਆ ਬਹਾਨੀਆਂ ਢਿੱਲਾਂ ਢੁੱਲਾਂ ਜੇ ਨਿਕਲਣੀਆਂ ਇਹਨਾਂ ਦੀਆਂ ਕਰਮਾਂ ਵਾਲੀਆਂ ਦੀਆਂ।
ਲਓ,
ਅੱਛਾ ਜੀ, ਠੀਕ ਆ, ਠੀਕ ਆ।
ਹਾਂ, ਇਹ ਜੱਗੇ ਵੀਰ ਮੱਝਾਂ ਹੀ ਆ, ਗਾਵਾਂ ਨਹੀਂ ਆ।
ਨਹੀਂ ਅੱਗੇ ਨੂੰ ਤਾਂ ਉਨੀ ਪਿੱਛੇ ਨੂੰ ਬਣ ਜਾਊਗੀ ਕਰਮ। ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਇਹਨਾਂ ਨੇ ਦੁੱਧ ਵਾਲੀਆਂ ਮੱਝਾਂ, ਪੂਰਾ ਚਿੱਟਾ ਦੁੱਧ ਮੱਝਾਂ ਦਾ।
ਠੀਕ ਹੈ, ਠੀਕ ਹੈ ਜੀ। ਤੇ ਬਾਈ ਫਿਰ ਤੀਜੇ ਨੰਬਰ ਤੇ?
ਇਹ ਜੱਗੇ ਵੀਰ ਚੌਥਾ ਪੰਜਵਾਂ ਦਿਨ ਆ ਸੂਈ ਨੂੰ, ਐ ਟਾਈਮ 11 ਵਜੇ 12 ਵਜੇ ਇੰਨੀ ਬੋਲੀ ਤਿਆਰ ਜੇ ਆ, ਮਗਰ ਕੱਟੀ ਜੇ ਇਹਦੇ ਤਾਜੀ।
ਅੱਛਾ ਜੀ। ਠੀਕ ਹੈ। ਲਓ ਜੀ, ਫੀਮੇਲ ਕਾਫ ਜੇ। ਸੂਆ ਬਾਈ?
ਇਹ ਦੂਜਾ ਸੂਆ ਸੂਈ ਜੱਗੇ ਵੀਰ।
ਲਓ ਜੀ, ਦੂਜਾ ਸੂਆ ਸੂਈ ਆ ਕਰਮ ਵਾਲੀ। 11-12 ਲੀਟਰ ਦੱਸਿਆ ਬਾਈ?
ਹਾਂਜੀ ਹਾਂਜੀ, ਬੋਲੀ ਭਾਂਡੇ ਜੱਗੇ ਵੀਰ,
ਠੀਕ ਹੈ। ਲਓ ਜੀ, 11 ਤੋਂ 12 ਲੀਟਰ ਜਿਹੜਾ ਅਜੇ ਬੌਲਾ ਹੀ ਬੌਲਾ ਸਟਾਰਟ ਹੈ। ਬਈ ਇਹ ਕਿੰਨਾ ਭਰ ਜੂਗੀ?
13 14 ਕਿਲੋ ਖੁੱਲਾ ਡੁੱਲਾ ਜੱਗੇ ਵੀਰ ਨੇ ਮਿਲ ਜਾਣਾ,
ਠੀਕ ਹੈ। ਲਓ ਜੀ, 13-14 ਲੀਟਰ ਦੁੱਧ ਭਰੂਗੀ ਤੇ ਬਾਕੀ ਥਣ ਭਾਂਡਾ ਜਿਹੜਾ ਚੰਗਾ ਆ ਗਿਆ ਤੇ ਪਿੱਛੇ ਇਹਦੇ ਵੀ ਫੀਮੇਲ ਕਾਫ ਆ। ਚਲੋ ਬਾਕੀ ਕਿਸੇ ਦੀ ਸਾਂਭ ਆ, ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਲੈ ਜੂ ਤੇ ਦੁੱਧ ਚੰਗਾ ਕੱਢੀ ਜਾਊਗੀ।
ਚੰਗਾ ਚਵਾ ਜਾਊਗੀ।
ਕੱਦ ਕਾਠ ਜਿਹੜਾ ਚੰਗਾ ਅਗਰ ਬਾਈ ਇਹਦਾ ਫਿਰ ਮੁੱਲ?
ਮੁੱਲ ਜੱਗੇ ਵੀਰ ਇਹਦਾ ਨਿੱਕਾ ਜਿਹਾ ਹੀ ਆ।
ਅੱਛਾ ਜੀ।
ਇਹ ਵੇਚਣ ਨੂੰ ਆਪਾਂ 90 ਦੀ ਵੀ 95 ਵੀ ਵੇਚ ਸਕਦੇ ਆ, 85 ਦੇ ਦਈਏ, ਪੂਰੇ 70 ਦੀ ਜੱਗੇ ਵੀਰ।
ਅੱਛਾ ਜੀ। ਕਰ ਦੋ ਜਸਨੋ ਜੀ। 70 ਦੀ ਦੋ ਹੋਰ।
ਹਾਂ, ਪੰਜ ਹੀ ਦਾ ਪੂਰੇ 65 75,000 ਦੀ ਦੇਵਾਂਗੇ।
ਕੋਈ ਪਹਿਲਾਂ 70
70 ਤੋਂ 75 ਤੇ ਪਹਿਲਾਂ 70 ਕਹਿ ਬੈਠਾ,
ਹਾਂ, ਨਹੀਂ ਨਹੀਂ, 70 ਨਹੀਂ, 75,000 ਦੀ ਦੇਵਾਂਗੇ।
ਨਹੀਂ, 70 ਕਿਹਾ ਮੈਂ, ਦੋ ਤਾਂ ਕਿਹਾ ਹੋਰ।
ਨਹੀਂ ਨਹੀਂ, 75,000 ਦੀ, 70 ਦੀ ਨਹੀਂ ਹੋਣੀ। ਮੂੰਹ ਭੁਲੇਖਾ ਲੱਗ ਗਿਆ ਉਹ।
ਭੁਲੇਖਾ ਲੱਗ ਗਿਆ।
75,000 ਦੀ ਜੱਗੇ ਵੀਰ ਹੋ ਗਈ।
80 ਕਹਿਣਾ ਸੀ ਉਹਨੇ ਤੇ।
ਹਾਂ, 80 ਕਹਿਣਾ ਹੈ,
ਠੀਕ ਹੈ,
ਠੀਕ ਹੈ, ਠੀਕ ਹੈ, ਠੀਕ ਹੈ।
75,000 ਦੀ ਜੱਗੇ ਵੀਰ ਦੇਵਾਂਗੇ।
ਲਓ ਜੀ, 75,000 ਦੀ ਬਾਈ ਨੂੰ ਲੱਗ ਗਿਆ ਜੇ ਥੋੜਾ ਜਿਹਾ
ਠੀਕ
ਹਾਂ, 75,000।
ਭੁਲੇਖਾ।
ਲੱਗ ਗਿਆ ਉਦਾਂ, ਚਲੋ ਕੋਈ ਨਹੀਂ।
ਹਾਂ, ਚਲੋ ਕੋਈ ਨਹੀਂ, ਗਲਤੀਆਂ ਹੋ
ਠੀਕ ਹੈ, ਠੀਕ ਹੈ,
ਹਾਂ, ਚਲੋ
ਜਾਂਦੀਆਂ ਵੀਰ ਜੀ।
ਠੀਕ ਹੈ ਜੀ।
ਕੋਈ
ਮੈਂ ਹਾਂ ਖੁੱਲੀ ਛਾਲ ਮਾਰਦੀ ਇਹਨੇ।
ਨਾ ਨਾ ਨਾ,
ਬਾਈ
ਮੈਨੂੰ ਵੀ
ਭੁਲੇਖਾ ਲੱਗ ਗਿਆ।
ਆਹ ਕਿਵੇਂ ਆ ਗਈ ਚੌਥੇ ਨੰਬਰ ਤੇ?
ਇਹ ਵੀ ਪਰਸੋਂ ਰਾਤ ਸੂਈ ਹੈ ਜੱਗੇ ਵੀਰ, ਇਹਦੇ ਮਗਰ ਵੀ ਕੱਟੀ ਆ।
ਅੱਛਾ ਜੀ।
12 ਕਿਲੋ ਬੋਲੀ ਤਿਆਰ ਹੋਈ ਮਗਰ।
ਠੀਕ ਹੈ। ਲਓ ਜੀ, ਇਹਦੇ ਕੋਲ 12 ਲੀਟਰ ਜਿਹੜਾ ਬੌਲਾ ਬੌਲਾ ਤਿਆਰ ਤੇ ਪਿੱਛੇ ਇਹਦੇ ਵੀ ਫੀਮੇਲ ਕਾਫ।
ਖੋਲ ਦੋ ਇਹਨੂੰ ਵੀ।
ਤੇ ਇਹ ਬਾਈ ਸੂਆ?
ਸੂਆ ਤੀਸਰਾ ਜੱਗੇ ਵੀਰ ਸੂਈ ਹੈ।
ਲਓ ਜੀ, ਸੂਆ ਤੀਸਰਾ ਸੂਈ ਜੇ, ਚੈੱਕ ਕਰ ਸਕਦੇ ਜੇ।
ਦੁੱਧ 14 15 ਕਿਲੋ ਜੱਗੇ ਵੀਰ ਭਰਦੀ ਹੈ।
ਬਾਕੀ ਪਤਲੇ ਪਤਲੇ ਪਿੰਡੇ ਵਾਲੀ ਆ ਗਈ ਆ
ਪਿੰਡੇ ਵਾਲੀ ਨਾੜਾ ਨੂੜਾ ਚੰਗੇ ਆ।
ਤੇ ਹੈ ਵੀ ਸਿੰਗਲ ਹੱਡੀ। ਕਰਮ ਵਾਲੀ ਨੂੰ ਪਿੱਠ ਪੁੜਾ ਜਿਹੜਾ ਬਹੁਤ ਹੀ ਚੌੜਾ ਲੱਗਾ ਵਾ।
14 15 14 15 ਜੱਗੇ ਵੀਰ ਦੇ ਦੁੱਧ ਭਰਦੀ ਰਹੀ ਆ।
ਅੱਛਾ ਜੀ।
ਐ ਤਾਂ 12 ਕਿਲੋ ਬੋਲੀ ਤਿਆਰ, ਗਿੱਲਾ ਦੇ ਨਾੜੂ ਆ, ਕੱਟੀ ਆ।
ਠੀਕ ਹੈ, ਠੀਕ ਹੈ।
ਹਾਂ, ਆਹ ਕੱਟੀ।
ਲਓ ਜੀ, ਥਣ ਜਿਹੜਾ ਐਨ ਗਿੱਠੋਂ ਬਾਹਰ ਲੱਗਾ ਪਿਆ ਵਾ, ਚੈੱਕ ਕਰ ਸਕਦੇ ਤੇ ਹਵਾਨੇ ਤੇ ਵੀ ਜਿਹੜੀਆਂ ਨਾੜਾਂ ਨੂੜਾਂ ਕਾਫੀ ਆ ਗਈਆਂ ਵਾ।
ਤੇ ਇਹਦੇ ਪਿੱਛੇ ਵੀ ਆ ਫੀਮੇਲ ਕਾਫ ਜੀ, ਇਹ ਵੀ ਦੁੱਧ ਚੰਗਾ ਭਰੀ ਜਾਊਗੀ। ਚੱਡਾ ਚੱਡਾ ਜਿਹੜਾ ਬਹੁਤ ਹੀ ਬਾਕਮਾਲ ਲੱਗਾ ਪਿਆ ਵਾ। ਕਰੋ ਜੀ ਚੈੱਕ, ਐਨ ਫੁੱਟਬਾਲ ਵਾਂਗੂ ਬਣੀ ਆ। ਤੇ ਇਹਦਾ ਬਾਈ ਮੁੱਲ ਫਿਰ
ਜੱਗੇ ਵੀਰ ਪੂਰੇ 80,000 ਦੀ ਦੇਵਾਂਗੇ।
ਕਰ ਦੋ ਜਸ ਨੂੰ।
ਨਹੀਂ ਛੋੜ ਆਪਾਂ ਤਾਂ ਨਿਗਾਹ ਮੁੱਲ ਕੀਤਾ, ਤੇ ਜੇ ਕਹਿੰਦੇ ਛੋੜ ਸਾਰੀਆਂ ਛੋਟਾਂ ਕਰਾ ਕੇ ਲੈਣੀਆਂ, ਪੂਰੇ 75,000 ਦੀ ਹਾਂ ਨਾ ਦੇਵਾਂਗੇ।
ਹਾਂ, ਠੀਕ ਆ। ਲਓ ਜੀ, 75,000 ਦੀ ਜੈਡ ਬਲੈਕ, ਬਿਲਕੁਲ ਜਾਇਜ਼ ਮੁੱਲ ਪਾਤੇ ਬਾਈ ਨੇ।
ਹਾਂ, ਇਹ ਵੀ 75 ਦੀ ਤੇ ਉਹ ਵੀ 75 ਦੀ। ਹਾਂ,
ਝੋਟੀਆਂ ਬਿਲਕੁਲ ਤਾਜ਼ੀਆਂ ਸੂਈਆਂ ਵਾ।
ਨਿੱਕੇ ਨਿੱਕੇ ਮੁੱਲ ਪਾਏ ਜੱਗੇ ਵੀਰ, ਇਹ ਨਿੱਕੇ ਨਿੱਕੇ ਮੁੱਲ ਲੱਭਦੇ ਨਹੀਂ ਆ।
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਹਾਂ, ਇਹਦੇ ਥੱਲੇ 12 ਕਿਲੋ ਜੇ ਬੌਲੀ ਆ, ਦੁੱਧ 14-15 ਕਿਲੋ ਭਰਦੀ ਆ।
ਅੱਛਾ ਜੀ,
ਉਹਦੇ ਥੱਲੇ ਵੀ 11 ਕਿਲੋ ਬੌਲੀ ਆ।
ਠੀਕ ਆ, ਠੀਕ ਆ, ਠੀਕ ਠੀਕ ਆ। ਲਓ ਜੀ, ਅਜੇ ਬੌਲੇ ਦੇ ਵਿੱਚ ਹੀ।
ਜੇ ਕੋਈ ਇਕੱਠਾ ਜੋੜਾ ਲਊਗਾ ਫਿਰ ਹੋਰ ਮਾਨਤਾਨ ਕਰ ਦਾਂਗੇ, ਜੇ
ਠੀਕ ਆ, ਠੀਕ।
ਫਿਰ ਕਿੰਨਾ?
ਵਹਿੜਾਂ ਦਾ ਵੀ ਕੋਈ ਇਕੱਠਾ ਲਊ ਤਾਂ ਵੀ ਮਾਨਤਾਨ ਕਰ ਦਾਂਗੇ।
ਦੱਸ ਦਈਏ ਮਾੜਾ ਜਿਹਾ।
ਕੋਈ ਵੀਰ ਭਰਾ ਫੋਨ ਲਾਵੇ ਮਾਨਤਾਨ ਪੂਰਾ ਕਰ ਦਾਂਗੇ।
ਲਓ ਜੀ, ਖੁੱਲਾ ਮਾਨਤਾਨ ਬਾਈ ਕਹਿੰਦਾ ਕਿ ਕਰਾਂਗੇ ਜੇ ਕੋਈ
ਹਾਂ, ਜੋੜਾ ਜੋੜਾ ਲਊਗਾ
ਹਾਂ,
ਜੋੜਾ ਜੋੜਾ ਹੀ ਲਊਗਾ।
ਖੁੱਲਾ ਮਾਨਤਾਨ ਕਰਾਂਗੇ ਜੱਗੇ ਵੀਰ।
ਅੱਛਾ ਜੀ,
ਹਾਂ,
ਪਹੁੰਚ ਫ੍ਰੀ ਕਰਨੀ ਯਾਰ ਫਿਰ।
ਚੱਲ ਫ੍ਰੀ ਕਰ ਦਾਂਗੇ, 100 ਕਿਲੋਮੀਟਰ ਤੱਕ ਪਹੁੰਚ ਫ੍ਰੀ ਕਰ ਦੂੰਗਾ ਮੈਂ, 100
ਹੈਂ ਜੱਗੇ, ਕਿੰਨੇ ਤੱਕ?
100 ਤੇ ਕੋਈ ਨਹੀਂ ਫਿਰ
ਕਿਲੋਮੀਟਰ ਤੱਕ।
100 100 ਦੇ ਕੁਝ ਵੀ ਨਹੀਂ ਆ।
ਫਿਰ ਵੀ 3500 ਰੁਪਈਆ ਬਣ ਜਾਂਦਾ।
ਵੱਧ ਕਰ ਦਈਏ ਥੋੜੀ ਜਿਹੀ, 200 ਕਰ ਦਈਏ।
ਹਾਂ, ਨਹੀਂ 206,000 ਕਿਰਾਇਆ 7 150 ਕਿਲੋ ਮੰਨ ਲਾ ਵੀ ਕਿਲੋਮੀਟਰ ਕਰ ਦਾਂਗੇ 200।
150 ਕਿਲੋਮੀਟਰ ਜੱਗੇ,
ਹਾਂ
ਜਾਣ ਦੋ।
ਜੋੜੇ ਜੋੜੇ ਨਾਲ ਨਾ।
ਹਾਂ, ਜੋੜੇ ਜੋੜੇ ਤੇ
ਲਓ ਜੀ, 150-150 ਕਿਲੋਮੀਟਰ ਫ੍ਰੀ ਪਹੁੰਚ
ਚੱਲ
ਜਿਹੜਾ ਜੋੜਾ ਜੋੜਾ ਖੜੂਗਾ।
ਜੇ ਕੋਈ ਜੋੜਾ ਜੋੜਾ ਭਰਾ ਲਊਗਾ
ਹਾਂਜੀ,
ਤੇ ਸਿੰਗਲ ਜੋਤ ਦਾ ਮਾਨਤਾਨ ਕਰ ਦੂਗਾ ਥੋੜਾ ਬਹੁਤ।
ਸਿੰਗਲ ਚ ਮਾਨਤਾਨ ਕਰ ਦਾਂਗੇ।
ਤੇ ਸਿੰਗਲ ਦੇ ਵਿੱਚੋਂ ਬਾਈ ਉਦਾਂ ਹੀ ਮਾਨਤਾਨ ਖੁੱਲੇ ਕਰ ਦੂਗਾ।
ਇਹ ਤਾਂ ਕਮੇਟੀ ਵਾਲਾ ਹਿਸਾਬ ਹੀ ਹੈ ਜੱਗੇ ਵੀਰ।
ਠੀਕ ਆ, ਠੀਕ ਆ, ਠੀਕ ਆ।
ਹਾਂ,
ਲਓ ਜੀ, ਹਿਸਾਬ ਨਾਲ ਕਮੇਟੀਆਂ ਹੀ ਹਰਪਾਲ ਵੀਰ ਨੇ ਪਾਤੀਆਂ ਵਾ।
ਪਾਤੀਆਂ ਪਾਤੀਆਂ।
ਪਸ਼ੂ ਚੰਗੇ ਆ ਬਾਈ ਦੇ ਕੋਲ ਤੇ ਰੇਟ ਬੜੇ ਜਿਹੜੇ ਬਿਲਕੁਲ ਜਾਇਜ਼ ਪਾਏ ਆ।
ਹਾਂਜੀ ਹਾਂਜੀ, ਸਹੀ ਗੱਲ ਜੱਗੇ ਵੀਰ।
ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।